ਉਹਦੇ ਮੁੰਡੇ ਡਾਟਾ ਮੋਟਾ ਮੁੰਡਾ ਡਾਟਾ ਲੰਬਾ ਚੋੜਾ ਉਹਨੇ ਮੇਰੀ ਪਿਆਰ ਡੰਡੇ ਨਾਲ ਕੁੱਟਿਆ ਚੱਪਰਾ ਨਾਲ ਕੁੱਟੇ ਉਹਦੇ ਬਾਲ ਕੁੱਟੇ ਆਹ ਆ ਗਏ ਮੇਰੀ ਘਰ ਤੋਂ ਆ ਗਏ ਸਾਰੇ ਜਨਤਾ ਪਾਇਆ ਪੀਸਾ ਦਾ ਮੁੰਡੇ ਨੇ ਘੁਟਿਆ ਇਸ ਲਈ ਮੇਰੀ ਪਿਆਰ ਨੂੰ ਦੀ ਬਾਣੇ ਘੁਟਿਆ ਸਾਰੇ ਨੱਬੜੇ ਮੇਰੀ ਪਿਆਰ ਨੂੰ ਘੁਟਿਆ ਇੱਕ ਦਿਨ ਬੰਦਾ ਉਹਦਾ ਲਾਸ਼ਾ ਤੇ ਨਹੀਂ ਜਾਣ ਬਿਲੇ ਜਾ ਰਹੇ ਬਹੁਤ ਘੁੱਟਿਆ ਮੇਰੀ ਪਿਆਰ ਨੇ ਨਨ ਸਾਰੇ ਡਰਾ ਕਰ ਰਹੀ ਹੋਈਂ ਦਿਆ ਵਿਸ਼ਾਲੀ ਬੱਦਲ ਬਸ ਇਨਸਾਫ ਦੀ ਮੰਗ ਕਰਦੇ ਤੇ ਸਾਨੂੰ 5 6 ਦਿਨ ਹੋ ਗਏ ਸਾਡਾ ਭਾਂਜਾ ਸਾਡ ਨੂੰ ਮਿਲਾਇਆ ਨਹੀਂ ਗਿਆ ਸਾਡਾ ਭਾਂਜਾ ਸਾਡੇ ਤੋਂ ਦੂਰ ਦੂਰ ਰੱਖ ਰਿਹਾ ਕਿਉਂ ਰੱਖ ਰਿਹਾ ਉਹਨੂੰ ਦੂਰ ਦੂਰ ਸਾਡੇ ਤੋਂ ਅਸੀਂ ਮਾਵਾ ਨਹੀਂ ਆਉਦੀਆਂ ਉਹ ਰੋਇਆ ਮੁੰਡਾ 5 ਦਿਨ ਹੋ ਗਏ ਉਹਦੀ ਮੁੰਡੇ ਦੀ ਅੰਕ ਚਾਲ ਸੁਣ ਨਹੀਂ ਆਇਆ ਹੋਇਆ ਕੀ ਹੈ ਕਿਸ ਦਿਨ ਹੁੰਦਾ ਕਦੋਂ ਤੋਂ ਇਹ ਸਰ ਇਹ ਵੀਰਵਾਰ ਦੀ ਗੱਲ ਹੈ 25 ਤਰੀਕ ਦੀ ਸਵੇਰ 10 ਵਜੇ ਕੀ ਨਾਮ ਲੜਕੀ ਦਾ ਮਿਨਾਕਸ਼ੀ ਬਾਂਸਲ ਜਿੰਦਲ ਮਿਨਾਕਸ਼ੀ ਜਿੰਦਲ ਕਿੰਨੀ ਉਮਰ ਸੀ ਉਹਦੀ ਉਮਰ 40 ਸਾਲ ਸੀ ਸਰ ਈ ਕਦੇ ਹੋਈ ਸੀ ਗੱਲ ਵੀ ਤੰਗ ਪਰੇਸ਼ਾਨ ਕਰਦੇ ਨੇ ਕਿ ਸਰ ਇੰਨਾ ਨਹੀਂ ਤੰਗ ਉਹ ਕਹਿੰਦੀ ਸੀ ਚਲੋ ਹਰ ਕੱਲ ਲੜਾਈ ਝਗੜੇ ਹੁੰਦੇ ਆ ਸਰ ਪਰ ਇੰਨਾ ਨਹੀਂ ਪਤਾ ਸੀ ਵੀ ਕੁੱਟਮਾਰ ਵੀ ਕਰਦੇ ਆ ਤੇ ਨਾਲ 20 ਸਾਲ ਦੇ ਮੁੰਡੇ ਨੇ ਕੁੱਟੇ ਦਰਾਨੀ ਦੇ ਮੁੰਡੇ ਨੇ ਆਦੀਸ਼ ਨੇ ਕਦੋਂ ਪਤਾ ਲੱਗਿਆ ਵੀ ਕੁੱਟਮਾਰ ਕੀਤੀ ਜਾਂਦੀ ਹੈ ਕੁੱਟਮਾਰ ਤੁਹਾਨੂੰ ਮਹੱਲੇ ਵਾਲਿਆਂ ਨੇ ਦੱਸਿਆ ਉਹਨੇ ਦੱਸਿਆ ਹੀ ਨਹੀਂ ਕਦੇ ਪਰਿਵਾਰ ਨਾਲ ਜਾਂ ਕੋਈ ਸ਼ਿਕਾਇਤ ਕਿਸੇ ਤਰ੍ਹਾਂ ਨਹੀਂ ਸਰ ਕੋਈ ਐਜੀ ਗੱਲ ਨਹੀਂ ਸੀਗੀ ਉਹਨੇ ਸਾਨੂੰ ਕੁੱਟਮਾਰ ਦੱਸੀ ਹੈ ਮਹੱਲੇ ਵਾਲਨੇ ਉਹ ਸਰ ਉਹਦੇ ਦੋ ਮਹੀਨੇ ਤੋਂ ਰਿਕਾਰਡਿੰਗ ਆ ਤੇ ਸੀ ਫੋਨਸ ਆ ਰਹੇ ਉਹਨੂੰ ਪਤਾ ਨਹੀਂ ਸੀਗਾ ਉਹ ਸਾਡੇ ਨਾਲ ਗੱਲ ਕਰਦੀ ਸੀ ਫੋਨ ਰਿਕਾਰਡਿੰਗ ਤੇ ਸੀ ਫਿਰ ਤੇ ਰਾਣੀ ਉਹਨੂੰ ਟੌਰਚਰ ਕਰਦੀ ਸੀ ਸਰ ਤੇਰੇ ਜੁੰਡੇ ਫੜ ਕੇ ਤੇਨੂੰ ਬਾਬੇ ਕੋਲ ਲੈ ਕੇ ਜਾਊਂਗੀ ਹੁਣ ਕੀ ਮੰਗ ਕਰਦੇ ਸਰ ਬਸ ਗੱਲ ਬਸ ਲਿਖ ਦਿਨਾ ਸਰ ਅਸੀਂ ਇਨਸਾਫ ਦੀ ਮੰਗ ਕਰਦੇ ਆ ਮੇਰੀ ਭੈਣ ਨੂੰ ਇਨਸਾਫ ਦਿੱਤਾ ਜਾਵੇ ਜਿੰਦੇ ਜੀ ਤਾਂ ਨਹੀਂ ਦਿੱਤਾ ਮਰਨ ਤੋਂ ਬਾਅਦ ਉਹਨੂੰ ਇਨਸਾਫ ਦਿਲਾਓ ਸਰ ਸਾਡੇ ਕੋਲ ਤਾਂ ਵੀਰਵਾਰ 10 ਵਜੇ ਫੋਨ ਆਇਆ ਸਵੇਰੇ ਤਾਂ ਵੀ ਮਿਨਾਕਸ਼ੀ ਹੈ ਨਹੀਂ ਤੁਹਾਡੇ ਕੋਲ ਤਾਂ ਨਹੀਂ ਆਈ ਇਹਨਾਂ ਨੇ 3 ਵਜੇ ਤੱਕ ਮੁਹੱਲੇ 'ਚ ਕਿਸੇ ਨੂੰ ਪਤਾ ਨਹੀਂ ਸੀਗਾ ਵੀ ਮਿਨਾਕਸ਼ੀ ਹੈ ਨਹੀਂ ਇੱਥੇ ਇਹਨਾਂ ਨੇ ਕਿਸੇ ਨੂੰ ਦੱਸਿਆ ਇਹਨਾਂ ਨੇ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਉਹ ਸਾਰੇ ਮੁਹੱਲੇ 'ਚ ਕੈਮਰੇ ਲੱਗੇ ਹੋਏ ਆ ਸਰ ਪਰ ਇਹਨਾਂ ਨੇ ਕੋਸ਼ਿਸ਼ ਨਹੀਂ ਉਹਦੇ ਹਸਬੰਦ ਦੇ ਸਾਹਮਣੇ ਰਜੀਵ ਜਿੰਦਲ ਦੇ ਸਾਹਮਣੇ ਕੁੱਟਿਆ ਉਹਨੇ ਇੱਕ ਵਾਰੀ ਛੁਡਾਉਣ ਦੀ ਕੋਸ਼ਿਸ਼ ਨਹੀਂ ਉਪਰ ਕਹਿੰਦਾ ਮਾਨਸਾ ਸਾਨੂੰ ਪਤਾ ਚੱਲਿਆ ਆਪਣੇ ਸੰਸਥਾ ਦੇ ਬੰਦਿਆਂ ਕਹਿੰਦਾ ਮੇਰੇ ਛੋਟੇ ਭਰਾ ਨੇ ਭਰਾ ਦੇ ਮੁੰਡੇ ਨੇ 3-4 ਥੱਪੜ ਮਾਰਤੇ ਮਿਨਾਕਸ਼ੀ ਮਾਈਂਡ ਕਰ ਗਈ 20 ਸਾਲ ਦਾ ਮੁੰਡਾ 46 ਸਾਲ ਦੀ ਜਰਾਨੀ ਥੱਪੜ ਮਾਰਦਾ ਦੋਸਤੋ ਆਪਣੀ ਮਾਂ ਦੇ ਮਾਰਦਾ ਆਪਣੀ ਦਾਦੀ ਦੇ ਮਾਰਦਾ ਉਹ ਨਾ ਮਾਈਂਡ ਕਰਦੀ ਤਾਂ ਆਈ ਦੇ ਮਾਰਦਾ ਉਹਦੀ ਜਠਾੜੀ ਉਹਦਾ ਸਾਥ ਦੀ ਹੁੰਦੀ ਸੀਗੀ ਜਠਾੜੀ ਨੇ ਪੂਰਾ ਸਾਥ ਦਿੱਤਾ ਮੈਂ ਅਮਿਤ ਸਿੰਘਲਾ ਹੀ ਲੱਗਦੇ ਮਨਾਕਸ਼ੀ ਨਵਦਪਰਾ ਹੈ ਸਭ ਤੋਂ ਛੋਟਾ ਮੈਂ ਹੀ ਸੀ ਮੇਰੇ ਤੋਂ ਉੱਪਰ ਚਾਰ ਪੈਣਾ ਸੀ ਗਿਆ ਕੀ ਆਇਆ ਉਹ ਆ ਤਾਂ ਇਦਾਂ ਕਿ ਇਹਨਾਂ ਨੇ ਜੋ ਵੀ ਕੀਤਾ ਉਹਨਾਂ ਬਹੁਤ ਗਲਤ ਕੀਤਾ ਸਾਨੂੰ ਪਤਾ ਲੱਗਿਆ ਵੀਰਵਾਰ ਨੂੰ ਸਵੇਰੇ ਸਵੇਰੇ ਫੋਨ ਆਇਆ ਵੀ ਮਨਾਕਸ਼ੀ ਕਿਤੇ ਚਲੀ ਗਈ ਅਸੀਂ ਕਹੇ ਜੀ ਮਜ਼ਾਕ ਕਰਦੇ ਤੁਸੀਂ ਸਾਡੇ ਨਾਲ ਇਦਾਂ ਕਿਦਾ ਜਾ ਸਕਦੀ ਆ ਉਹ ਜਦੋਂ ਪਤਾ ਲੱਗਿਆ ਸਾਰੀ ਗੱਲਾਂ ਪਤਾ ਸਭ ਨੇ ਕਹਿੰਦੇ ਨਹੀਂ ਉਹ ਕਿਤੇ ਚਲੀ ਗਈ ਫਿਰ ਅਸੀਂ ਉਹਨਾਂ ਨੂੰ ਲੱਭਣਾ ਸ਼ੁਰੂ ਕੀਤਾ ਸਾਰੇ ਪਾਸੇ ਪਰ ਉਹਨਾਂ ਨੇ ਸਾਨੂੰ ਪੂਰੀ ਗੱਲ ਤਾਂ ਦੱਸੀ ਹੋਈ ਨਹੀਂ ਕਿਸੇ ਨੇ ਸੀਗਾ ਕੈਮਰੇ ਚੈੱਕ ਕਰੋ ਕੈਮਰੇ ਵੀ ਨਹੀਂ ਚੈੱਕ ਕਰਾਇਆ ਕਿਸੇ ਨੇ ਵੀ ਸਾਰੀ ਮਾਰ ਕੇ ਸਾਰੀ ਉਹਨਾਂ ਦੀ ਗਲੀ 'ਚ ਕੈਮਰੇ ਲੱਗੇ ਨੇ ਸਾਨੂੰ ਇਹੀ ਕਹੀ ਕਿ ਕੈਮਰੇ ਨਹੀਂ ਲੱਗੇ ਕੈਮਰੇ ਨਹੀਂ ਲੱਗੇ ਸਾਡੇ ਕੋਲ ਕਰਦੇ ਕਰਦੇ ਉੱਥੇ ਤੱਕਾ ਕੇ ਉੱਥੇ ਆ ਕੇ ਵੀ ਸਾਡੇ ਸਾਨੂੰ ਗੱਲਾਂ ਘੱਟਦੇ ਪਿਆ ਵੀ ਤੁਸੀਂ ਲਕੋਈ ਹੈ ਕਰਦੇ ਕਰਦੇ ਕੁਰਾਲੀ ਤੱਕਾ ਕੇ ਰੋਪੜ ਤੱਕਾ ਕੇ ਵੀ ਤੁਸੀਂ ਕੋਈ ਕੁੜੀ ਲਕੋਈ ਹੈ ਦੱਸੋ ਇਹ ਅਸੀਂ ਕਾਨੂੰ ਲਗਾਵਾਂਗੇ ਅਸੀਂ ਕਿ ਅਸੀਂ ਸਾਨੂੰ ਕੀ ਦਿੱਕਤ ਹੈ ਉਸ ਤੋਂ ਬਾਅਦ ਵੀ ਅਸੀਂ ਅਗਲੇ ਦਿਨ ਜਦੋਂ ਉਰੇ ਆਏ ਤਾਂ ਵੀ ਸਾਨੂੰ ਗੁੰਮਰਾਹ ਕਰੀ ਕੇ ਵੀ ਕੁੜੀ ਤਾਂ ਸਰਸੇ ਬੈਠੀ ਹੈ ਜੀ ਡੇਰੇ 'ਚ ਅਸੀਂ ਸਰਸੇ ਡ ਤਾਂ ਸਾਨੂੰ ਪਤਾ ਲੱਗਿਆ ਗੋਤਾ ਖੋਰਾ ਤੋਂ ਵੀ ਇਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਵੀ ਕੁੜੀ ਨਹਿਰ ਵੱਲ ਚਲੀ ਗਈ ਹੈ ਇਹਨਾਂ ਨੂੰ ਚੱਪਲਾ ਮਿਲੀਏ ਕੁੜੀ ਦੀਆਂ ਇਹਨਾਂ ਨੂੰ ਚੁੰਨੀ ਮਿਲੀਏ ਕੁੜੀ ਦੀ ਇਹਨਾਂ ਕੋਲ ਵੀਡੀਓ ਵੀ ਆ ਗਈ ਕੁੜੀ ਦੀ ਵੀ ਕੁੜੀ ਨਹਿਰ ਵੱਲ ਜਾਂਦੀ ਦਿਖੀ ਹੈ ਪਰ ਇਹਨਾਂ ਨੇ ਸਾਨੂੰ ਅਗਲੇ ਦਿਨ ਸ਼ੁੱਕਰਵਾਰ ਨੂੰ ਵੀ ਗੁੰਮਰਾਹ ਕਰੀਗੇ ਵੀ ਕੁੜੀ ਸਰਸੇਪਾ ਡੇਰੇ 'ਚ ਬੈਠੀ ਹੈ ਹਾਂਜੀ ਇੱਥੇ ਬੈਠੀ ਹਾਂ ਉਹਦਾ ਮਕਸਦ ਕੀ ਹੈ ਕੀ ਕਹਿਣਾ ਚਾਹਤ ਹੈ ਇਨਸਾਫ ਚਾਹੀਦਾ ਜੀ ਇਨਸਾਫ ਚਾਹੀਦਾ ਹਾਂਜੀ ਹਾਂਜੀ ਇਨਸਾਫ ਚਾਹੀਦਾ ਹੈ ਇਹਨਾਂ ਨੂੰ ਅਰੈਸਟ ਕਰਿਆ ਜਾਵੇ ਇਹਨਾਂ ਨੂੰ ਇੰਨੇ ਦਿਨ ਹੋ ਗਏ ਦੇਖੋ 5-6 ਦਿਨ ਹੋ ਤੋ ਕੁਛ ਨਹੀਂ ਹੋਇਆ ਕਿਉਂ ਹਰ ਵਾਰ ਲੜਕੀਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਮਤਲਬ ਤੀ ਨਹੀਂ ਸਮਝਿਆ ਜਾਂਦਾ ਕਦੇ ਇਹ ਤਾਂ ਜੀ ਇਹਨਾਂ ਦੀ ਸੋਚ ਹੈ ਗਲਤ ਸੋਚ ਹੈ ਛੋਟੀ ਸੋਚ ਹੈ ਜੇ ਹੁਣ ਆ ਕਿਸੇ ਦੀ ਤੀ ਨੂੰ ਆਪਣੀ ਦੀ ਨਹੀਂ ਬਣਨ ਦੇਣਗੇ ਦੇਣਗੇ ਦੇਖੋ ਮੇਰੇ ਘਰੇ ਵੀ ਚਾਰ ਭੈਣਾਂ ਨੇ ਮੇਰਾ ਵੀ ਵਿਆਹ ਹੋਇਆ ਹੋਇਆ ਮੇਰੇ ਵੀ ਬੱਚੇ ਨੇ ਜੇ ਅਸੀਂ ਉਹਨਾਂ ਨੂੰ ਆਪਣਾ ਨਹੀਂ ਸਮਝਾਂਗੇ ਤਾਂ ਫਿਰ ਕੀ ਫਾਇਦਾ ਵਿਆਹ ਦਾ ਸਾਡਾ ਮੇਰੇ ਪਿਆ ਨੂੰ ਵੀ 13 ਸਾਲ ਹੋ ਗਏ ਤੇ ਪਰ ਇਹ ਥੋੜੀ ਨਾ ਵੀ ਅਸੀਂ ਉਹਨਾਂ ਦਾ ਵਿਆਹ ਨੂੰ ਹੋ ਗਿਆ ਸੀ ਤੇ ਕਿੰਨੇ ਸਮੇਂ ਤੋਂ ਕੁੱਟਮਾਰ ਕਰ ਰਹੇ ਸੀਗੇ 24 25 ਸਾਲ ਹੋ ਗਏ ਜੀ ਇਹਨੇ ਸਾਨੂੰ ਕੁੱਟਮਾਰ ਦਾ ਕਦੇ ਨਹੀਂ ਦੱਸਿਆ ਜੇ ਕਦੇ ਕੋਈ ਦੱਸਦੀ ਸੀ ਮਾੜੀ-ਮੋਟੀ ਗੱਲ ਵੀ ਜੀ ਐਦਾਂ ਕਰਕੇ ਇਹਨਾਂ ਨੂੰ ਦਰਦ ਹੀ ਬਹੁਤ ਸੀ ਵੀ ਜੇ ਸਾਨੂੰ ਕਹ ਦੱਸਦੀ ਸੀ ਵੀ ਗੱਲਾਂ ਬਾਤਾਂ ਹੁੰਦੀਆਂ ਉਹ ਸਰ ਘਰ ਚ ਹੁੰਦੀਆਂ ਦੱਬ ਕੇ ਰੱਖਦੀ ਸੀ ਦਰਦ ਦੱਬ ਕੇ ਰੱਖਦੀ ਸੀ ਹੁਣ ਇਹਦੀ ਰਿਕਾਰਡਿੰਗਾਂ ਤੱਕ ਕਰਦੇ ਸੀਗੇ ਵੀ ਇਹ ਦਰਦ ਆਪਣਾ ਸਾਨੂੰ ਦੱਸ ਦਸੂ ਰਿਕੋਰ লাশ ਮਿਲੀ ਹੈ ਸਰਸੇ ਦੇ ਨੇੜੇ ਜੀ ਸਰਸੇ ਸਰਸੇ ਹਸਪਤਾਲ ਦੇ ਵਿੱਚ ਫਿਰ ਉਹਨੂੰ ਦਾਖਲ ਕਰਾਇਆ ਗਿਆ লাশ ਨੂੰ ਰੱਖਿਆ ਗਿਆ ਤਾਂ ਸਾਨੂੰ ਉੱਥੋਂ ਫੋਨ ਆਇਆ ਗੁਰਤਾਗੁਰਾਂ ਦਾ ਵੀ ਇਹ লাশ ਹੈਗੀ ਹੈ ਫੋਟੋਆਂ ਭੇਜ ਰਿਆ ਵੀ ਸ਼ਨਾਖਤ ਕਰੋ ਉਹ ਤਾਂ ਅਸੀਂ ਦੇਖਦੀ ਪਹਿਚਾਨ ਲਈ ਵੀ ਸਾਡੀ ਕੁੜੀ ਹੈ ਪਰ লাশ ਨੂੰ ਕੋਈ ਦੇਖ ਨਹੀਂ ਸਕਦਾ ਜੀ ਇੰਨੀ লাশ ਦੀ ਬੁਰੀ ਹਾਲ ਕਿੰਨੇ ਬੱਚੇ ਸੀ ਨਾ ਇੱਕ ਮੁੰਡਾ ਸੀ ਜੀ ਅੱਛਾ ਮੁੰਡੇ ਨੂੰ ਮਿਲਣ ਨਹੀਂ ਦੇ ਰਹੇ ਮੁੰਡਾ 22 ਸਾਲ ਦਾ ਜੀ ਅੱਛਾ 22 23 ਸਾਲ ਦੀ igree ਮੁੰਡੇ ਦੀ ਉਮਰ ਹੈ ਮੁੰਡਾ ਬਿਲਕੁਲ ਡਰਿਆ ਹੋਇਆ ਸਾਨੂੰ ਜਿੱਦਣ ਅਸੀਂ ਪਹਿਲੇ ਦਿਨ ਆਏ 5 ਮਿੰਟ ਵਾਸਤੇ ਹਾਰਡਲੀ 3 ਜਾਂ 4 ਮਿੰਟ ਵਾਸਤੇ ਮੁੰਡੇ ਨੂੰ ਮਿਲਾਇਆ ਮੁੰਡਾ ਕੰਬਦਾ ਪਿਆ ਸੀ ਹੁਣ ਕੋਈ ਗੱਲ ਹੋਈ ਹੈ ਪਰਿਵਾਰ ਨਾਲ ਨਹੀਂ ਕੋਈ ਗੱਲ ਨਹੀਂ ਹੋ ਰਹੀ ਜੀ ਕੋਈ ਗੱਲ ਨਹੀਂ ਹੋ ਰਹੀ ਜਿਸ ਦਾ ਕਹਿਣਿਆ ਮੁੰਡੇ ਨੂੰ ਲੈ ਕੇ ਆਓ ਮੁੰਡਾ ਆਪਣੀ ਮਾਦਾ ਸੰਸਕਾਰ ਕਰੇ ਘਟ ਘਟ ਮਾਂ ਨੂੰ ਦੇਖਦਾ ਲਵੇ ਜਾਂਦੀ ਨੂੰ ਇਹ ਤਾਂ ਮੁੰਡੇ ਦੇ ਦਿਲ ਚ ਸਾਰੀ ਉਮਰ ਰਹਿ ਜਾਣਾ ਹੈ ਵੀ ਨਾ ਮੈਂ ਉਦੋਂ ਦੇਖ ਸਕਿਆ ਨਾ ਮੈਂ ਅੱਜ ਦੇਖ ਸਕਿਆ ਬਹੁਤ ਹੀ ਦੁਖਦਾਇਕ ਘਟਨਾ ਵਾਪਰੀ ਹੈ ਅੱਜ ਸਾਨੂੰ 6 ਦਿਨਾਂ ਤੋਂ ਉੱਤੇ লাশ ਨੂੰ ਕਿਦੇ ਪਟਿਆਲੇ ਕਿਦੇ ਸਰਸਾ ਕਿਦੇ ਖਨੌਰੀ ਅਸੀਂ ਬਹੁਤ ਦੂਰ ਦੂਰ ਤੱਕ ਭਗਾਈ ਕੀਤੀ ਹੈ ਫਿਰ ਸਾਨੂੰ ਉਥੋਂ ਮੈਸੇਜ ਆਇਆ ਸਰਸਾ ਹਸਪੀਟਲ ਜੋ ਵੀਕ ਲੈਡੀ ਦੀ লাশ ਆਈ ਹੈ ਤੁਸੀਂ লাশ ਦੀ ਤਸਨਖਤ ਕਰੋ ਉਹਨਾਂ ਨੇ ਸਾਨੂੰ ਮੈਸੇਜ ਭੇਜੇ ਉਹੜੋ ਭੇਜੀਆਂ ਅਸੀਂ ਦਾਜ ਦੀ ਸਨਖਤ ਕੀਤੀ ਉਸ ਤੋਂ ਬਾਅਦ ਇਹ ਦਾਜ ਦੇ ਲੋਬੀਆਂ ਨੇ ਬਹੁਤ ਕੁੜੀ ਨੂੰ 25 ਸਾਲ ਤੋਂ ਪਰੇਸ਼ਾਨ ਕਰ ਰਹੇ ਸੀ ਜਦੋਂ ਦੇ ਤੇ ਲੜਕੀ ਦਾ ਵਿਆਹ ਹੋਇਆ ਜਦੋਂ ਦੇ 25 ਸਾਲ ਤੋਂ ਲਗਾਤਾਰ ਪਰੇਸ਼ਾਨੀ ਤੋਂ ਬਾਅਦ ਵੀ ਇਹ ਕੁੜੀ ਨੇ ਆਪਣੇ ਮਾਪੇ ਨੂੰ ਕਦੇ ਦੁੱਖ ਨਹੀਂ ਦੱਸਿਆ ਦੁੱਖਾ ਦੇ ਡੈਡੀ ਨੂੰ ਜਾਂ ਕਦੇ ਭੈਣ ਭਾਈ ਨੂੰ ਕਿਸੇ ਨੂੰ ਕੁਝ ਨਹੀਂ ਦੱਸਿਆ ਕਿਉਂ ਨਹੀਂ ਦੱਸਿਆ ਵੀ ਮੇਰਾ ਡੈਡੀ ਟੈਨਸ਼ਨ ਨਾ ਲੈ ਜੀ ਮੇਰੇ ਡੈਡੀ ਨੂੰ ਨਾ ਕੁਝ ਹੋ ਜੇ ਇਹ ਦਾਜ ਦੇ ਲੋਬੀਆਂ ਨੇ 25 ਸਾਲ ਤੋਂ ਲਗਾਤਾਰ ਉਹਨੂੰ ਬਹੁਤ ਤੰਗ ਕੀਤਾ ਹੈ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰੋ ਨਹੀਂ ਅਸੀਂ ਇਸ ਤੋਂ ਬਾਅਦ ਜੱਥੇਬੰਦੀਆਂ ਨੂੰ ਨਾਲ ਲੈ ਕੇ ਜਨ ਜਾਂ ਜੱਥੇਬੰਦੀ ਹੁੰਦਾ ਹੈ ਕਿ ਨਾਲ ਹੋਰ ਜੱਥੇਬੰਦੀ ਨੂੰ ਲੈ ਕੇ ਮਾਨਸਾ ਜਾਮ ਕਰਾਂਗੇ ਇਹੀ ਸਾਡੀ ਧੰਨਵਾਦ ਹੈ ਪ੍ਰਸ਼ਾਸਨ ਦਾ ਪਰਚਾ ਪ੍ਰਸ਼ਾਸਨ ਨੇ ਜਰੂਰ ਕੀਤਾ ਹੈ ਲੇਕਿਨ ਗ੍ਰਿਫਤਾਰੀਆਂ ਨਹੀਂ ਕੀਤੀਆਂ ਇਹਨਾਂ ਦੀ ਜਲਦ ਤੋਂ ਜਲਦ ਗ੍ਰਿਫਤਾਰੀਆਂ ਹੋਣੀਆਂ ਚਾਹੀਦੀ ਜੋ ਬਹੁਤ ਜ਼ਰੂਰੀ ਨਹੀਂ ਧੰਨ